ਅਪੀਲ ਆ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ ਇੰਨਾ ਭਿਆਨਕ ਸਮਾਂ, ਛੋਟੇ ਛੋਟੇ ਬੱਚੇ, ਬਜ਼ੁਰਗ, ਮਾਤਾਵਾਂ, ਕਿਸੇ ਦੀ ਦਵਾਈ ਛੁੱਟ ਗਈ। ਇੱਥੇ ਸਾਨੂੰ ਪਤਾ ਲੱਗਿਆ ਕਿਸੇ ਦੇ ਘਰ 'ਚ ਡੈਥ ਵੀ ਹੋ ਗਈ। ਹੁਣ ਨਾ ਤਾਂ ਮੜੀਆਂ 'ਚ ਪਾਣੀ ਰੁਕਿਆ ਹੋਇਆ, ਨਾ ਕਿਸੇ ਥਾਂ ਤੇ ਉਹ ਲਿਜਾ ਸਕਦੇ ਆ, ਘਰ 'ਚ ਹੀ ਡੈੱਡ ਬੋਡੀਆਂ ਪਈਆਂ ਨੇ। ਮਤਲਬ ਤੁਸੀਂ ਦੇਖੋ ਵੀ ਬਹੁਤ ਜ਼ਿਆਦਾ ਹਾਲਾਤ ਨੇ, ਮਾੜੇ ਹਾਲਾਤ ਨੇ। ਜਿੱਥੇ ਡੀਜ਼ਲ ਦੀ ਲੋੜ ਪੈਣੀ ਆ, ਪਾਣੀ ਉਤਰੂਗਾ ਤਾਂ ਉਦੋਂ ਬਾਅਦ ਇੱਕ ਵਾਰੀ ਬਿਮਾਰੀ ਫੈਲੂਗੀ। ਸੋ ਉਸ ਬਿਮਾਰੀ ਵਾਸਤੇ ਡਾਕਟਰਾਂ ਦੀਆਂ ਟੀਮਾਂ ਦੀ ਬਹੁਤ ਲੋੜ ਆ, ਮੈਡੀਕਲ ਦੀ ਬਹੁਤ ਜ਼ਿਆਦਾ ਲੋੜ ਆ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਇੱਕ ਜਿਹੜਾ ਤੁਸੀਂ ਡੋਨੇਸ਼ਨ ਦੇਣੀ ਆ, ਦਾਨ ਦੇਣਾ, ਉਹ ਇਹ ਸਮਝ ਕੇ ਜ਼ਰੂਰ ਦਿਓ ਵੀ ਜਿਹੜਾ ਤੁਹਾਡਾ ਦਿੱਤਾ ਹੋਇਆ ਦਾਨ ਆ ਲੋਕਾਂ ਦੇ ਕੋਲ ਪਹੁੰਚ ਜਾਵੇ ਜਿਹੜੇ ਲੋਕ ਲੋੜਵੰਦ ਨੇ। ਨਹੀਂ ਤਾਂ ਕਈ ਵਾਰ ਜਿੱਥੇ ਲੋੜ ਆ ਉੱਥੇ ਕੁਝ ਵੀ ਨਹੀਂ ਪਹੁੰਚਦਾ ਹੈਗਾ, ਜਿੱਥੇ ਨਹੀਂ ਲੋੜ ਉੱਥੇ ਪੰਜ ਪੰਜ ਵਾਰੀ, ਸੱਤ ਸੱਤ ਵਾਰੀ, ਮਤਲਬ 6-6 ਮਹੀਨਿਆਂ ਦਾ ਵੀ ਲੋਕਾਂ ਨੇ ਰਾਸ਼ਨ ਜਮ੍ਹਾਂ ਕਰ ਲਿਆ। ਸੋ ਤੁਹਾਡੇ ਸਭ ਦੇ ਚਰਨਾਂ 'ਚ ਬੇਨਤੀ, ਪੰਜਾਬ ਵਾਸੀਆਂ ਦੇ ਚਰਨਾਂ 'ਚ ਵੀ ਬੇਨਤੀ ਆ, ਸਾਰਾ ਤੁਹਾਡੇ ਵਾਸਤੇ ਹੀ ਆਇਆ ਇਹ। ਤੁਹਾਡੇ ਚਰਨਾਂ 'ਚ ਬੇਨਤੀ ਇਹ ਆ ਵੀ ਤੁਸੀਂ ਥੋੜਾ ਜਿਹਾ ਪੇਸ਼ੈਂਸ ਰੱਖੋ, ਜਿਹੜਾ ਬਚੂਗਾ ਰਾਸ਼ਨ ਸਾਰਿਆਂ 'ਚ ਵੰਡ ਦਿੱਤਾ ਜਾਊਗਾ। ਫਿਲਹਾਲ ਇਹ ਜਿਹੜਾ ਰਾਸ਼ਨ ਰਸਤਾਂ ਨੇ ਇਹ ਹੜ੍ਹ ਪੀੜਤਾਂ ਵਾਸਤੇ ਨੇ। ਹਾਂਜੀ
ਬਾਬਾ ਜੀ, ਇੱਕ ਮੈਨੂੰ ਇਹ ਦੱਸੋ, ਜਿਹੜੇ ਪਸ਼ੂਆਂ ਦਾ ਚਾਰਾ ਉਹ ਫਿਰ ਅੰਦਰ ਕਿਵੇਂ ਜਾ ਰਿਹਾ ਜੀ?
ਹਾਂਜੀ, ਪਸ਼ੂਆਂ ਦਾ ਕਿਸ਼ਤੀਆਂ ਨਾਲ ਜਾ ਰਿਹਾ ਜੀ।
ਜਾ ਰਿਹਾ?
ਹਾਂ, ਬਿਲਕੁਲ ਜਾ ਰਿਹਾ।
ਤੁਸੀਂ ਬਾਬਾ ਜੀ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਇਸ ਹੜ੍ਹ ਪੀੜਤ ਇਲਾਕੇ ਦਾ ਤੁਸੀਂ ਦੌਰਾ ਕੀਤਾ, ਗਰਾਊਂਡ ਤੇ ਜਾ ਕੇ ਵੀ ਆਏ ਆ।
ਹਾਂਜੀ ਜੀ।
ਜੇਕਰ ਗੱਲ ਕੀਤੀ ਜਾਈਏ ਪ੍ਰਸ਼ਾਸਨ ਵੱਲੋਂ ਜਿਹੜਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਨੂੰ?
ਸਾਨੂੰ ਇਹ ਨਹੀਂ ਪਤਾ, ਸੁਣੋ ਮੇਰੀ ਗੱਲ, ਤੁਸੀਂ ਮੈਨੂੰ ਪ੍ਰਸ਼ਾਸਨ ਬਾਰੇ ਨਹੀਂ ਪੁੱਛ ਸਕਦੇ, ਨਾ ਅਸੀਂ ਪ੍ਰਸ਼ਾਸਨ ਤੇ ਉਮੀਦ ਰੱਖਦੇ ਹਾਂ। ਜੇ ਪ੍ਰਸ਼ਾਸਨ ਕੋਈ ਕੰਮ ਕਰਨਾ ਹੁੰਦਾ ਸਾਡੇ ਨੌਜਵਾਨਾਂ ਨੂੰ ਇੱਥੇ ਕਿਉਂ ਮਰਨਾ ਪੈਂਦਾ ਆ ਕੇ?
ਅੱਜ ਫਿਰ ਤੁਹਾਡੇ ਕੋਲ ਇੱਥੇ ਕੌਣ ਕੌਣ ਸਿੰਗਰ ਪਹੁੰਚੇ ਜੀ?
ਸਾਰੇ ਹੀ ਖੜੇ ਨੇ। ਕੌਣ ਕੌਣ? ਸਾਰੇ ਹੀ ਖੜੇ ਨੇ ਜੀ ਇੱਥੇ,
ਸਾਰੇ ਸਿੰਗਰ
ਮਤਲਬ ਸਾਰੀ ਪੰਜਾਬ ਦੀ ਯੂਥ ਇੱਥੇ ਖੜੀ ਹੈ।
ਜਿੰਨੇ ਵੀ ਨੇ ਪੂਰਾ। ਤੁਸੀਂ ਇਹ ਦੇਖੋ ਪੂਰਾ ਪੰਜਾਬ ਖੜਾ ਇਹ। ਮੰਨ ਕੇ ਚੱਲੋ ਵੀ ਤੁਸੀਂ ਹੁਣ ਇੱਥੋਂ ਲਾਂਚ ਕਰ ਦਿਓ ਵੀ ਸਾਨੂੰ ਇੱਥੇ ਸ਼ਾਮ ਤੱਕ 500 ਟਰਾਲੀ ਚਾਹੀਦੀ, ਇੱਥੇ ਆ ਜਾਣੀ 500 ਟਰਾਲੀ। ਤੁਸੀਂ ਹੁਣ ਇੱਥੇ ਸਾਡੇ ਨਾ ਤੁਹਾਨੂੰ ਕਿਹਾ ਤਾਂ ਹੈ ਮੈਂ, ਨਾ ਅਸੀਂ ਕਿਸੇ ਸਰਕਾਰ ਤੇ ਆਸ ਰੱਖਦੇ ਹਾਂ, ਨਾ ਸਾਨੂੰ ਹੈ। ਜੇ ਸਰਕਾਰਾਂ ਦਾ ਕੰਮ ਤੁਸੀਂ ਦੇਖੋ, ਅੰਡੇ ਨੇ ਬੰਦੇ ਉਹ ਜਿਨ੍ਹਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਇੱਕ ਹਫ਼ਤੇ 'ਚ ਇੰਨਾ ਮੀਂਹ ਪੈਣਾ, ਇੰਨਾ ਪਾਣੀ ਆਊਗਾ, ਇੰਨਾ ਸੰਕੋਚਿਆ ਜਾਊਗਾ। ਉਹਨਾਂ ਅੰਨਿਆਂ ਨੂੰ ਇਹ ਨਹੀਂ ਪਤਾ ਵੀ 3 ਲੱਖ ਕਿਊਸਕ ਪਾਣੀ ਛੱਡਿਆ ਜਾ ਰਿਹਾ, 1 ਲੱਖ ਕਿਊਸਕ ਪਾਣੀ ਛੱਡਿਆ ਜਾ ਰਿਹਾ, ਵੀ ਇਲਾਕੇ ਸਾਰੇ ਡੁੱਬ ਜਾਣਗੇ। ਤੁਸੀਂ ਇਹ ਦੱਸੋ, ਪੂਰੇ ਹਿੰਦੁਸਤਾਨ ਨੂੰ ਰਜਾਉਣ ਵਾਲਾ ਪੰਜਾਬ ਤੇ ਮੋਦੀ ਦੇ ਮੂੰਹ ਇੰਨੀ ਗੱਲ ਨਹੀਂ ਸਰੀ ਹੈਗੀ ਵੀ ਹਿਮਾਚਲ ਨੂੰ 2200 ਕਰੋੜ ਰੁਪਈਆ ਦੇਤਾ, ਇੱਥੇ ਪੰਜਾਬ ਨੂੰ ਦੇਣ ਲੱਗਿਆ ਕੀ ਮੌਤ ਪੈਂਦੀ ਆ ਉਹਨੂੰ। ਸੋ ਇਸ ਕਰਕੇ ਕੋਝੀਆਂ ਚਾਲਾਂ ਨੇ। ਮੈਂ ਇਹ ਵੀ ਸਰਕਾਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਇਹ ਪੰਜਾਬ ਤੇ ਭੀੜ ਪਈ ਆ, ਪੰਜਾਬ ਕਈ ਵਾਰ ਮਰਿਆ ਤੇ ਕਈ ਵਾਰ ਉੱਠਿਆ। ਪੰਜਾਬ ਦੀ ਤੁਸੀਂ ਟੈਨਸ਼ਨ ਨਾ ਲਓ, ਇੱਕੋ ਇੱਕ ਹਿੰਦੁਸਤਾਨ ਵਿੱਚ ਸਟੇਟ ਆ ਪੰਜਾਬ ਜਿਹੜੀ ਕਿਸੇ ਦੇ ਗੁਲਾਮ ਨਹੀਂ ਹੈਗੀ, ਕਿਸੇ ਦੇ ਵੀ ਗੁਲਾਮ ਨਹੀਂ ਹੈਗੀ। ਇਹ ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਜਿਹੜੇ ਸਾਡੇ ਦੁੱਖ ਨੇ, ਗੁਰੂ ਗੋਬਿੰਦ ਸਿੰਘ ਦੇ ਦੁੱਖਾਂ ਸਾਹਮਣੇ ਤੇ ਕੁਝ ਵੀ ਨਹੀਂ ਹੈਗੇ। ਸੋ ਇਸ ਕਰਕੇ ਤੁਸੀਂ ਬਜ਼ੁਰਗਾਂ ਦੇ ਚਿਹਰੇ ਦੇਖੋ, ਮਾਤਾਵਾਂ ਦੇ ਚਿਹਰੇ ਦੇਖੋ। ਅਸੀਂ ਅੰਦਰ ਜਾ ਕੇ ਮਿਲ ਕੇ ਆਏ ਹਾਂ, ਸਾਨੂੰ ਉਹਨਾਂ ਨੇ ਰੋਟੀ ਤੱਕ ਪੁੱਛੀ ਵੀ ਤੁਸੀਂ ਪ੍ਰਸ਼ਾਦਾ ਛਕਣਾ, ਤੁਸੀਂ ਲੱਸੀਆਂ ਤੱਕ ਸਾਨੂੰ ਪਿਆਈਆਂ ਨੇ ਉਹਨਾਂ ਨੇ। ਸੋ ਇਹ ਤੁਸੀਂ ਦੱਸੋ ਵੀ ਜਿਹੜੀ ਕੌਮ 'ਚ ਗੁਰੂ ਗੋਬਿੰਦ ਸਿੰਘ ਐਡਾ ਸਪਿਰਿਟ ਭਰ ਗਏ ਹੋਣ, ਉਹ ਕੌਮ ਕਦੇ ਕਿਸੇ ਤੇ ਆਸ ਰੱਖੂਗੀ?
ਸੋ ਅਸੀਂ ਕਿਸੇ ਕਿਸੇ ਤੇ ਵੀ ਅਸੀਂ ਇਹ ਗਿਲਾ ਨਹੀਂ ਕਰਦੇ। ਅੱਜ ਇਹ ਜ਼ਰੂਰ ਆ ਵੀ ਜਿਹੜਾ ਬੰਦਾ ਹੁਣ ਸਾਡੇ ਨਾਲ ਆ ਕੇ ਖੜ ਗਿਆ, ਉਹੀ ਬੰਦਾ ਲੀਡਰ ਬਣੂਗਾ, ਉਹਨਾਂ ਦੀ ਸਰਕਾਰ ਬਣੂਗੀ। ਕਿਉਂਕਿ ਹੁਣ ਇਹ ਵੀ ਨਹੀਂ ਹੈ ਵੀ ਕਿਸੇ ਪਾਰਟੀ ਕੋਲ, ਮੰਨ ਕੇ ਚਲੋ ਹਰ ਇੱਕ ਬੰਦਾ ਕਹਿੰਦਾ ਸਾਡੀ ਪਾਰਟੀ 'ਚ ਸਾਡਾ 30 ਲੱਖ ਵਲੰਟੀਅਰ ਆ ਸਾਡੀ ਪਾਰਟੀ, ਮੰਨ ਕੇ ਚਲੋ 30 ਲੱਖ ਬੰਦਾ ਜੇ 100-100 ਰੁਪਈਆ ਵੀ ਦੇਵੇ ਤਾਂ ਕਿੰਨੇ ਪੈਸੇ ਬਣਦੇ ਆ? 20 ਲੱਖ ਬੰਦਾ ਜੇ 100 5-500 ਰੁਪਈਆ ਦੇਵੇ ਕਿੰਨੇ ਪੈਸੇ ਬਣਦੇ? ਸੁਣੋ ਮੇਰੀ ਗੱਲ, ਅਸੀਂ ਕੋਈ ਬਹੁਤ ਵੱਡੇ ਕਲਾਕਾਰ ਤਾਂ ਹੈ ਨਹੀਂ ਆਪਾਂ, ਮਤਲਬ ਸਾਡਾ ਕੋਈ ਬਹੁਤ ਵੱਡੀ ਪਾਰਟੀ ਤਾਂ ਹੈ ਨਹੀਂ। ਰੁਪਈਆ 2.5-3 ਕਰੋੜ ਤਾਂ ਮੈਂ ਹੀ ਇਕੱਠਾ ਕਰਤਾ ਆਪਣੇ ਆਲੇ ਦੁਆਲੇ ਚੋਂ। 15-20 ਲੱਖ ਰੁਪਈਆ ਮਾਸ਼ਾ ਅਲੀ ਸਾਹਿਬ ਕਹਿੰਦੇ ਵੀ ਮੈਂ ਜਿੰਨੇ ਮੇਰੇ ਯਾਰ ਦੋਸਤ ਨੇ ਵੀ ਆਪਾਂ ਕਰਾਂਗੇ ਕਿਉਂ ਨਹੀਂ, ਸਾਡੇ ਪੰਜਾਬ ਦੀ ਗੱਲ ਆ। ਸੋ ਜਿੰਨੀਆਂ ਪਾਰਟੀਆਂ ਨੇ ਸਾਰੀਆਂ ਨੂੰ ਗਰਾਊਂਡ ਲੈਵਲ ਤੇ ਉਤਰਨਾ ਚਾਹੀਦਾ, ਕੰਮ ਕਰਨਾ ਚਾਹੀਦਾ। ਬਹੁਤ ਜ਼ਿਆਦਾ ਹਰ ਇੱਕ ਬੰਦੇ ਦੀ ਲੋੜ ਹੈ ਇੱਥੇ।
ਪਿਛਲੇ ਦਿਨ ਮੁੱਖ ਮੰਤਰੀ ਸਾਹਿਬ ਵੀ ਆਏ ਸੀ, ਉਹ ਕੀ ਕਹੇ ਕੁਝ?
ਹਾਂਜੀ, ਮੁੱਖ ਮੰਤਰੀ ਸਾਹਿਬ ਆਏ ਤਾਂ ਸੀਗੇ, ਹੈਲੀਕਾਪਟਰ ਉਹ ਦੇ ਗਏ ਆਪਣਾ, ਤੇ ਜਿਹੜਾ ਹੈਲੀਕਾਪਟਰ ਦਿੱਤਾ ਤੁਸੀਂ ਦੱਸੋ ਜਿਹੜਾ 500 ਫੁੱਟ ਤੋਂ ਬੋਰਾ ਤੁਸੀਂ ਥੱਲੇ ਨੂੰ ਗੇਰੋਗੇ ਕਿਸੇ ਨੂੰ ਮਿਲ ਜਾਊਗਾ ਉਹ? ਮਤਲਬ ਇੱਕ ਤਾਂ ਜ਼ਖਮ ਹੋਏ ਨੇ, ਉੱਤੋਂ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਕੀਤੀ ਆ। ਕਰਦੇ ਹੋਣਗੇ ਆਪਦੇ ਹਿਸਾਬ ਨਾਲ ਜਿਹੜਾ ਕੁਝ ਕਰ ਰਹੇ ਆ ਉਹ ਵੀ, ਸਾਨੂੰ ਉਹਨਾਂ ਤੇ ਕੋਈ ਗਿਲਾ ਨਹੀਂ ਹੈਗਾ। ਠੀਕ ਆ, ਪੰਜਾਬ ਨੇ ਚੁਣਿਆ ਸੀ, ਸਾਡੀ ਗਲਤੀ ਸੀ ਅਸੀਂ ਚੁਣ ਬੈਠੇ। ਆਮ ਆਦਮੀ ਪਾਰਟੀ ਨੂੰ ਅਸੀਂ ਕਹਿ ਕਹਿ ਕੇ ਲੋਕਾਂ ਨੂੰ ਵੋਟਾਂ ਪਵਾਈਆਂ ਨੇ, ਨਹੀਂ ਯਾਰ ਬਦਲਾਅ ਚਾਹੀਦਾ, ਬਦਲਾਅ ਚਾਹੀਦਾ। ਪਰ ਅੱਜ ਦੇ ਸਮੇਂ 'ਚ ਜਿਹੜੇ ਹਾਲਾਤ ਨੇ, ਲੋਕੀ ਅੱਕੇ ਫਿਰ, ਪੁਲਿਸ ਵਾਲੇ ਅੱਕੇ ਫਿਰਦੇ ਨੇ, ਨੌਜਵਾਨ ਯੂਥ ਸਾਰਾ ਅੱਕਿਆ ਫਿਰਦਾ, ਸਾਂਭਿਆ ਨਹੀਂ ਜਾ ਰਿਹਾ।
ਲਗਾਤਾਰ ਸੁਖਬੀਰ ਸਿੰਘ ਬਾਦਲ ਵੀ ਜਾ ਰਹੇ ਨੇ ਪਿੰਡਾਂ ਦੇ ਵਿੱਚ, ਉਹ ਆਪਦਾ।
ਮੈਂ ਇਕੱਲੇ ਸੁਖਬੀਰ ਦੀ ਗੱਲ ਨਹੀਂ ਕਰਦਾ, ਜਿਹੜਾ ਵੀ ਬੰਦਾ ਜਾਊਗਾ, ਜਿਹੜਾ ਵੀ ਬੰਦਾ ਜਾਊਗਾ, ਅਸੀਂ ਤਾਂ ਉਸ ਬੰਦੇ ਨੂੰ ਹੱਥਾਂ ਤੇ ਚੱਕਾਂਗੇ। ਪੰਜਾਬੀਆਂ ਦੀ ਬਾਂਹ ਜਿਹੜੇ ਬੰਦੇ ਨੇ ਇਸ ਵੇਲੇ ਆ ਕੇ ਫੜ ਲਈ, ਅਸੀਂ ਨਹੀਂ ਦੇਖਣਾ ਉਹ ਕਿਹੜੀ ਪਾਰਟੀ ਨਾਲ ਆ, ਕੌਣ ਆ। ਤੁਹਾਨੂੰ ਇਹ ਪਤਾ ਵੀ ਪੰਜਾਬੀ ਜਿਹੜੇ ਆ ਨਾ, ਪੰਜਾਬ ਦੇ ਲੋਕ ਜਿਹੜੇ ਆ, ਜੇ ਕੋਈ ਬੰਦਾ ਇਹਨਾਂ ਦੇ ਦੁੱਖ 'ਚ ਇੱਕ ਵਾਰੀ ਆ ਕੇ ਖੜ ਜੇ ਤਾਂ ਸਾਰੀ ਸਾਰੀ ਜ਼ਿੰਦਗੀ ਨਹੀਂ ਭੁੱਲਦੇ। ਇਹ ਤਾਂ ਮਤਲਬ ਤੁਸੀਂ ਇਹਨਾਂ ਨੂੰ ਹੁਕਮ ਤਾਂ ਲਾਓ ਵੀ ਇਹ ਤਾਂ ਸਿਰ ਦੇਣ ਨੂੰ ਵੀ ਤਿਆਰ ਹੋ ਜਾਂਦੇ ਨੇ, ਪੈਸਾ ਪੂਸਾ ਤਾਂ ਪਿੱਛੇ ਰਹਿ ਗਿਆ। ਸੋ ਇਸ ਕਰਕੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਜਿਹੜੇ ਵੀ ਬੰਦੇ ਇੱਥੇ ਸਾਥ ਦੇ ਰਹੇ ਆ ਉਹ ਉਹਨਾਂ ਨੂੰ ਆਪਾਂ ਹੱਥਾਂ ਤੇ ਚੁੱਕਾਂਗੇ, ਉਹਨਾਂ ਨੂੰ ਐਪਰੀਸ਼ੀਏਟ ਕਰਾਂਗੇ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਆਪਣਾ ਪੰਜਾਬ ਆ, ਆਪ ਹੀ ਅਸੀਂ ਵੱਧ ਚੜ੍ਹ ਕੇ ਆਉਣਾ। ਸੋ ਇਹ ਵੀ ਬੇਨਤੀ ਆ ਤੁਹਾਨੂੰ, ਜਿੱਦਾਂ ਫਿਰੋਜ਼ਪੁਰ ਬੈਲਟ ਜਿਹੜੀ ਆ ਜਿੱਥੇ ਆਪਾਂ ਹੁਣ ਬੈਠੇ ਆ, ਮੈਂ ਤਾਂ ਪਰਸੋਂ ਚੌਥੇ ਨੂੰ ਅਸੀਂ ਇੱਥੇ ਤਰੀਕ ਇੱਕ ਦੋ ਦਿਨ 'ਚ ਪੋਸਟਰ ਪੈ ਜਾਣਾ, ਬਹੁਤ ਵੱਡੇ ਲੈਵਲ ਤੇ ਇੱਕ ਇੱਥੇ ਪ੍ਰੋਗਰਾਮ ਕਰਾਂਗੇ, ਦੀਵਾਨ ਸਜਾਵਾਂਗੇ, ਸਾਊਂਡ ਪ੍ਰੋਪਰ ਲਾ ਕੇ। ਵੱਡੀਆਂ ਜਿਹੜੀਆਂ ਬੇਨਤੀਆਂ ਨੇ, ਜਿੰਨੀਆਂ ਇੱਥੇ ਸੰਸਥਾਵਾਂ ਕੰਮ ਕਰਦੀਆਂ, ਇੱਕ ਟੀਮ ਬਣਾ ਕੇ, ਕਿਉਂਕਿ ਕੋਈ ਉੱਧਰ ਜਾਵੇ ਕੋਈ ਉੱਧਰ ਜਾਵੇ, ਸਾਰੇ ਇੱਕ ਹੀ ਨੇ, ਮਿਸ਼ਨ ਸਾਰਿਆਂ ਦੇ ਇੱਕੋ ਆ ਵੀ ਹੜ੍ਹ ਪੀੜਤਾਂ ਤੱਕ ਰਾਹਤ ਪਹੁੰਚਾਉਣੀ ਆ। ਸੋ ਉੱਥੇ ਪ੍ਰੋਪਰ ਪਲੈਨਿੰਗ ਕੀਤੀ ਜਾਊਗੀ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਵੀ ਸਾਰਿਆਂ ਨੇ ਇੱਥੇ ਉਸ ਸਮੇਂ ਪਹੁੰਚਣਾ ਜ਼ਰੂਰ ਆ। ਹਾਂਜੀ।